ਆ ਦੇਖੋ ਜੀ ਜੋ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਗੁਰਦਾਸ ਤਨੌੜ ਦੇ ਜਿਹੜੀਆਂ ਚਕਵਾਈਆਂ ਹੋਈਆਂ ਟਰਾਲੀਆਂ ਸੀ ਉਹ ਬਰਾਮਦ ਕੀਤੀਆਂ ਚੋਰੀ ਕੀਤੀਆਂ ਜਾਂ ਮੈਂ ਤੁਹਾਡਾ ਆਪਣਾ ਗੁਰਦਾਸ ਘਨੌਰ ਹਲਕੇ ਘਨੌਰ ਦੇ ਪਿੰਡ ਲੋਹ ਸਿੰਬਲੀ ਦੀ ਇੱਕ ਘਟਨਾ ਮੁੰਡਾ ਉਸਨੇ ਕੋਈ ਕਿਸਾਨੀ ਧਰਨੇ ਦੇ ਉਤੋਂ ਟਰਾਲੀਆਂ ਲੈ ਕੇ ਆਂਦੀਆਂ ਚੋਰੀ ਕਰਕੇ ਲੈ ਕੇ ਆਂਦੀਆਂ ਜਾਂ ਕਿਵੇਂ ਲੈ ਕੇ ਜਿਹੜੀਆਂ ਟਰਾਲੀਆਂ ਬਰਾਮਦ ਹੋਈਆਂ ਸੋ ਪਿੰਡ ਲੋਸੰਬਲੀ ਆ ਸੋ ਕੁਛ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਭਰਾ ਲਾਲੂ ਕਿਸਾਨ ਭਰਾ ਲਾਲੂ ਜਿਾ ਕੋ ਵਕ ਵਕ ਪਾਰਟੀਆਂ ਦਾ ਹੁੰਦਾ ਹੀ ਆ ਪ੍ਰਪੋਗੰਡਾ ਵੀ ਉਹ ਐਮਐਲਏ ਸਾਹਿਬ ਦਾ ਘਰ ਆ ਗਰ ਲਾਲ ਕਨੌਰ ਦਾ ਘਰ ਆ ਸੋ ਮੇਰਾ ਜੱਦੀ ਪਿੰਡ ਜਿਹੜਾ ਮਾੜੂ ਆ ਜਾਂ ਮੇਰੀ ਰਾਇਸ਼ ਜਿਹੜੀ ਆ ਉਹ ਇੱਥੇ ਯੂਨੀਵਰਸਿਟੀ ਆ ਫਰਬਖਸ਼ ਨਕਲੇਵ ਸੋ ਭਰਾਓ ਮੇਰਾ ਇਸ ਘਟਨਾ ਕਰਮ ਦੇ ਨਾਲ ਕੋਈ ਲੈਣ ਦੇਣ ਨਹੀਂ ਸੋ ਜਿਹਨੇ ਵੀ ਇਹ ਕੋਈ ਹਰਕਤ ਕੀਤੀ ਹੈ ਸੋ ਉਹਦੇ ਉੱਤੇ ਕਾਨੂੰਨ ਅਨੁਸਾਰ ਜਿਹੜੀ ਉਹ ਕਾਰਵਾਈ ਕੀਤੀ ਜਾਵੇ ਕਿਤੇ ਨਾਲੇ ਮੈਂ ਭਰਾਓ ਇੱਕ ਗੱਲ ਤੁਹਾਨੂੰ ਹੱਥ ਜੋੜ ਕੇ ਕਹਿਣੀ ਚਾਹਣਾ ਵੀ ਇਹ ਫਵਾਦੀ ਦੀ ਧਰਤੀ ਹੈ ਜਦੋਂ ਤੁਸੀਂ ਪਿੱਛੋਂ ਗਰਦਾਸਪੁਰ ਤੋਂ ਅੰਮ੍ਰਿਤਸਰ ਤੋਂ ਲੁਧਿਆਣੇ ਤੋਂ ਚੜਾਈ ਕਰਕੇ ਆਏ ਸੀ ਤੇ ਤੁਹਾਨੂੰ ਫਵਾਦੀਆਂ ਨੇ ਖੜੇ ਮੱਥੇ ਤੁਹਾਡਾ ਸਵਾਗਤ ਕੀਤਾ ਸੀ ਰਸਤੇ ਦੇ ਵਿੱਚ ਹੋਰ ਵੀ ਬੜੇ ਸਟੇਸ਼ਨ ਆਏ ਸੀ ਪਰ ਤੁਸੀਂ ਸ਼ੰਭੂ ਬਾਡਰ ਤੇ ਆਏ ਸਾਡੇ ਪਿੰਡਾਂ ਦੇ ਮਾਰੇ ਲੋਕਾਂ ਨੇ ਕਿੰਨੀ ਸੇਵਾ ਕਰੀ ਆ ਥਾਰੀ ਤੁਹਾਨੂੰ ਸਾਰਾ ਪਤਾ ਇੱਥਾਂਵੇਂ ਹੀ ਬ ਇਤਨੇ ਦੂਰ ਤੇ ਆ ਕੇ ਵੀ ਪਵਾਦ ਦੀ ਧਰਤੀ ਨੇ ਬਹੁਤ ਦੀਆਂ ਨੇ ਟਰਾਲੀਆਂ ਚੋਰੀ ਕਰ ਲਈਆਂ ਅਸੀਂ ਇੱਕ ਗੱਲ ਦਾ ਸੁਣਨਾ ਵਾਅਦਾ ਕਰਦੇ ਆ ਭਾਈ ਜੇ ਕਿਸੇ ਦਾ ਕੋਈ ਵਹੀਕਲ ਕੋਈ ਮਸ਼ੀਨਰੀ ਗੁੰਮ ਹੋਈ ਆ ਮੈਸੂਈ ਆ ਉਹ ਬਿਲਕੁਲ ਉਹਨੂੰ ਪਛਾਈ ਜਾਵੇਗੀ ਉਹਨਾਂ ਦੇ ਘਰ ਤੱਕ ਪਛਾਈ ਜਾਵੇਗੀ ਤੁਸੀਂ ਆਓ ਤੁਹਾਡਾ ਪਹਿਲਾਂ ਵੀ ਵੈਲਕਮ ਜੀ ਆਇਆਂ ਕੀਤਾ ਸੀ ਸੋ ਕੁਝ মিডিਆ ਵਾਲੇ ਚੈਨਲ ਭਰਾ ਸਾਡੇ ਪ੍ਰੋਪੋਕੰਡਾਕ ਲੱਗੇ ਹੋਇਆ ਕਰਨ ਵੀ ਇਹ ਘਰ ਹੈ ਗਰਾਲ ਸਿੰਘ ਦਾ ਮੈਂ ਤੁਹਾਡੇ ਧਿਆਨ ਚ ਲਾ ਦਿਆਂ ਕਿ ਮੇਰਾ ਬੜਾ ਅਜੀਜ਼ ਮਿੱਤਰ ਸੀ ਰঞ্জੀਤ ਸਿੰਘ ਜੀਤਾ ਮੋੜ ਮੈਂ ਕੱਲ ਸਾਰਾ ਦਿਨ ਉਹਦੇ ਸੰਸਕਾਰ ਦੇ ਉੱਤੇ ਬੀਜੀਸੀ ਸਾਡੇ ਭਰਾ ਦੁਨੀਆ ਤੋਂ ਚਲਾ ਗਿਆ ਕਬੱਡੀ ਦਾ ਸਟਾਰ ਸੀ ਰਾਤੀ ਮੈਂ ਲੇਟ ਆਇਆ ਸੀ ਤੇ ਅੱਜ ਮੈਨੂੰ ਕਿਸੇ ਕੰਮ ਕਰਕੇ ਰਜੇਨਾ ਕਰਕੇ ਬਾਹਰ ਜਾਣਾ ਪਿਆ ਮੈਂ ਹੁਣ ਨਿਕਲ ਗਿਆ ਸੀ ਸੋ ਮੈਂ ਸਾਰੇ ਚੈਨਲਾਂ ਨਾਲ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਪੁਸ਼ਟੀ ਕਰ ਲੋ ਵੀ ਇਹ ਪਿੰਡ ਕਿਹੜਾ ਇਸ ਬੰਦੇ ਦਾ ਹਾਲਾਂਕਿ ਮੇਰਾ ਤਾਂ ਉਸ ਬੰਦੇ ਨਾਲ ਵੀ ਕੋਈ ਲੈਣ ਦੇ ਨਹੀਂ ਮੈਂ ਉਸ ਬੰਦੇ ਨੂੰ ਕਦੇ ਬੜਾ ਜਾਣਦਾ ਨਹੀਂ ਵੇਖਿਆ ਨਹੀਂ ਮੈਨੂੰ ਕੱਲ ਕੁਝ ਜਥੇਬੰਦੀ ਦੇ ਮੁੰਡੇ ਸੀਗੇ ਸੰਧੂਵਰੀ ਮੈਨੂੰ ਫੋਨ ਆਇਆ ਉਹਨਾਂ ਦਾ ਕਹਿੰਦੇ ਭਾਈ ਐਸਐਚਓ ਸਾਹਿਬ ਨੂੰ ਕਹਿ ਦਿਓ ਵੀ ਸਾਡੀਆਂ ਟਰਾਲੀਆਂ ਸਾਨੂੰ ਸ਼ੱਕ ਆ ਵੀ ਉੱਥੇ ਖੜੀਆਂ ਮੈਂ ਨਾਲ ਦੀ ਨਾਲ ਹੀ ਸਾਫਸਿੰਘ ਨੂੰ ਕਿਹਾ ਉਹ ਗਏ ਜਾ ਕੇ ਟਰਾਲੀਆਂ ਉਹਨਾਂ ਨੇ ਬਰામਨ ਕਰ ਲਈਆਂ ਤੇ ਮੈਂ ਔਰਸ ਨੂੰ ਡੀਐਸਪੀ ਸਾਹਿਬ ਨੂੰ ਐਸਐਚਓ ਨੂੰ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਕਾਨੂੰਨ ਅਨੁਸਾਰ ਜਿਹੜੀ ਬਣਦੀ ਕਾਰਵਾਈ ਹੈ ਉਸ ਬੰਦੇ ਦੇ ਉੱਤੇ ਕੀਤੀ ਜਾਏ ਤੇ ਮੈਂ ਸਾਰੇ ਚੈਨਲ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਉਹ ਪੁਸ਼ਟੀ ਕਰ ਲੋ ਇਸ ਤਰ੍ਹਾਂ ਨਾ ਕਵਰ ਚਲਾਓ ਆਪਾਂ ਇਹ ਨਾਲੋ ਜਿਨਾਂ ਦੇ ਵਿੱਚ ਨਾ ਪਈਏ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਸੀ ਗੱਲ ਸਾਰਿਆਂ ਨੂੰ ਮੈਂ ਡੀਐਸਪੀ ਕਨੌਰ ਹਰਮਨਪ੍ਰੀਤ ਸਿੰਘ ਚੀਮਾ ਬੋਲ ਰਿਹਾ ਹਾਂ ਕੱਲ 21 ਤਰੀਕ ਨੂੰ ਸਾਨੂੰ ਪਤਾ ਲੱਗਿਆ ਸੀ ਵੀ ਇਹ ਜਿਹੜੀਆਂ ਟਰਾਲੀਆਂ ਸ਼ੰਭੂ ਬਾਰਡਰ થી ਕੁਝ ਟਰਾਲੀਆਂ ਮਿਸਿੰਗ ਨੇ ਉਸ ਸੰਬੰਧੀ ਸਾਡੀਆਂ ਟੀਮਾਂ ਸਰਚ ਕਰਦੀਆਂ ਹੋਈਆਂ ਟਰਾਲੀ ਦੀ ਪਾਲ ਕਰਦੀ ਹੋਈ ਜਦੋਂ ਲੋ ਅਸੈਂਬਲੀ ਪਿੰਡ ਪਹੁੰਚੀਆਂ ਤਾਂ ਸਾਨੂੰ ਉਥੋਂ ਤਿੰਨ ਟਰਾਲੀਆਂ ਰਿਕਵਰ ਹੋਈਆਂ ਉਹ ਟਰਾਲੀਆਂ ਅਸੀਂ ਕਬਜ਼ੇ 'ਚ ਲੈ ਕੇ ਤੇ ਜਿਹੜਾ ਉਹ ਟਰੈਕਟਰ ਲੈ ਕੇ ਆਇਆ ਸੀ ਉਹ ਵੀ ਕਬਜ਼ੇ 'ਚ ਲੈ ਕੇ ਉਹਦੇ ਖਿਲਾਫ ਐਫ ਆਈ ਨੰਬਰ 26 ਚੋਰੀ ਦੀ ਥਾਣਾ ਘਨੌਰ ਦਰਜ ਕਰ ਲਈ ਹੈ ਉਹ ਟਰਾਲੀਆਂ ਰਮਨਦੀਪ ਸਿੰਘ ਇਲियस ਟਿੰਕੂ ਲੋ ਅਸੈਂਬਲੀ ਦੇ ਕਬਜ਼ੇ 'ਚੋਂ ਮਿਲੀਆਂ ਨੇ ਉਹਨੂੰ ਅਰੈਸਟ ਕਰਕੇ ਜਲਦੀ ਅੱਗੇ ਤਫ਼ਤੀਸ਼ ਜਾਰੀ ਕੀਤੀ ਜਾਏਗੀ ਪਰ ਮੈਂ ਤੁਹਾਨੂੰ ਇਹਦੇ 'ਚ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਜਿਹੜੀ ਫੇਕ ਨਿਊਜ਼ ਵੇਵ ਦੀ ਚੱਲਦੀ ਹੈ ਵੀ ਇਹ ਐਮਐਲਏ ਕਰਨ ਸਰਾਂ ਗੁਲਾਬ ਸਿੰਘ ਦੇ ਘਰੋਂ ਮਿਲਿਆ ਉਹ ਸਰਾਸਰ ਝੂਠੀ ਹੈ ਉਹ ਚ ਕੋਈ ਸਚਾਈ ਨਹੀਂ ਇਸ ਨਿਊਜ਼ ਤੇ ਵਿਸ਼ਵਾਸ ਨਾ ਕੀਤਾ ਜਾਵੇ ਜਿਹੜਾ ਇੱਕ ਫੇਕ ਨਿਊਜ਼ ਪਾਉਂਦਾ ਸੀ ਉਹਦੇ ਖਿਲਾਫ ਵੀ ਸ਼ਕਤੀ ਨਾਲ ਕਾਰਵਾਈ ਕਰਾਂਗੇ ਇਹ ਖਬਰਾਂ ਤੋਂ ਬਚਿਆ ਜਾਵੇ ਧੰਨਵਾਦ